ਰਾਧੇ ਸ਼ਾਮ, ਪ੍ਰਧਾਨ ਪਾਵਰਕਾਮ ਪੈਨਸ਼ਨ ਯੂਨੀਅਨ Punjab. ਅੱਜ ਅਸੀਂ Punjab ਦੀ ਜਨਰਲ ਕੌਂਸਲ ਜਿਹੜੀ ਆ ਲੁਧਿਆਣੇ ਕਰ ਰਹੇ ਹਾਂ। ਪਿਛਲੇ ਸਮੇਂ ਤੋਂ ਚਾਹੇ ਉਹ Punjab ਸਰਕਾਰ ਹੋਵੇ, ਚਾਹੇ ਬਿਜਲੀ ਬੋਰਡ ਦੀ ਮੈਨੇਜਮੈਂਟ ਜਿਹੜੀ ਹੈ, ਉਹ ਮੁਲਾਜ਼ਮਾਂ ਅਤੇ ਪੈਨਸ਼ਨਾਂ ਦਾ ਕੋਈ ਵੀ ਮਾਮਲਾ ਹੱਲ ਨਹੀਂ ਕਰ ਰਹੀ। ਜਿੱਥੋਂ ਤੱਕ ਪਾਵਰਕਾਮ ਦਾ ਸੰਬੰਧ ਹੈ, ਜਿਹੜੀਆਂ ਪਾਵਰਕਾਮ ਦੇ ਪੈਨਸ਼ਨਾਂ ਦੀਆਂ ਮੰਗਾਂ ਹੈ, ਉਹਨੂੰ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਲਟਕਾ ਰਹੀ ਹੈ। ਮੁੱਖ ਮੰਗਾਂ ਜਿਹੜੀਆਂ ਉਹਨਾਂ ਨੇ ਕੁਝ ਹੱਦ ਤੱਕ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀਆਂ ਮੰਨ ਲਈਆਂ, ਲੇਕਿਨ ਉਹ ਪੈਨਸ਼ਨਾਂ 'ਤੇ ਜਿਹੜੀਆਂ ਹੁਣ ਤੱਕ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ। ਸੋ ਉਹਨੂੰ ਲਾਗੂ ਕਰਵਾਉਣ ਵਾਸਤੇ ਸਾਡੀ ਲੜਾਈ ਜਿਹੜੀ ਸਾਡੀ ਐਜੀਟੇਸ਼ਨ ਹੈ, ਉਹ ਪਾਵਰਕਾਮ ਮੈਨੇਜਮੈਂਟ ਦੇ ਵਿਰੁੱਧ ਚੱਲ ਰਹੀ ਹੈ। ਚਾਰ ਸੱਤ ਨੂੰ ਅਸੀਂ ਹੈੱਡ ਆਫਿਸ ਦੇ ਪਟਿਆਲੇ ਦੇ ਤਿੰਨੇ ਗੇਟ ਘੇਰੇ। ਤਿੰਨੇ ਗੇਟ ਘੇਰ ਕੇ ਅਸੀਂ ਤਕਰੀਬਨ ਤਿੰਨ ਘੰਟੇ ਉੱਥੋਂ ਜਿਹੜਾ ਹੈ ਕੋਈ ਬੰਦਾ ਅੰਦਰ ਨਹੀਂ ਜਾਣ ਦਿੱਤਾ, ਨਾ ਬਾਹਰ ਆਉਣ ਦਿੱਤਾ। ਲੇਕਿਨ ਮੈਨੇਜਮੈਂਟ ਜਿਹੜੀ ਇੰਨੀ ਢੀਠ ਬੈਠੀ ਹੈ ਕਿ ਉਹਨਾਂ ਨੇ ਮੀਟਿੰਗ ਦੇਣ ਦਾ ਵੀ ਸਮਾਂ ਜਿਹੜਾ ਹੁਣ ਤੱਕ ਨਹੀਂ ਦਿੱਤਾ। ਸੋ ਸਾਡੀ ਲੜਾਈ ਜਿਹੜੀ ਹੈ, ਅੱਜ ਜਿਹੜੀ ਜਨਰਲ ਕੌਂਸਲ ਹੈ, ਇਹ ਅਗਲੇ ਪ੍ਰੋਗਰਾਮ ਜਿਹੜੇ ਅਸੀਂ ਫੌਰੀ ਤੌਰ 'ਤੇ ਉਲੀਕ ਰਹੇ ਹਾਂ ਤਾਂ ਕਿ ਮੈਨੇਜਮੈਂਟ ਦੇ ਕੋਲ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਉਹ ਹਾਸਲ ਕਰ ਸਕਣ। ਮੁੱਖ ਮੰਗਾਂ ਦੇ ਵਿੱਚ ਜਿੱਥੇ ਸਾਡੇ ਜਿਹੜੇ ਹੈ ਉਹ ਦੋ ਸੌ ਰੁਪਏ ਦੀ ਜਈਆ ਟੈਕਸ ਕਟੌਤੀ ਕੀਤੀ ਜਾਂਦੀ ਹੈ, ਉੱਥੇ ਕ ਨਾਲ ਹੀ ਨਾਲ ਸਾਡੇ ਜਿਹੜੇ ਪੇ ਬੈਂਡ ਹੈ ਉਹ ਨਹੀਂ ਦਿੱਤਾ ਜਾ ਰਿਹਾ, ਤੇਈ ਸਾਲਾ ਪ੍ਰਮੋਸ਼ਨ ਇੰਕਰੀਮੈਂਟ ਨਹੀਂ ਦਿੱਤੀ ਜਾ ਰਹੀ। ਹਜ਼ਾਰਾਂ ਸਾਡੇ ਮੁਲਾਜ਼ਮਾਂ ਦੇ ਰਿਵਾਈਜ਼ ਪੈਨਸ਼ਨ ਆਰਡਰ ਪਏ ਹੈ, ਉਹ ਸਾਰੇ ਸਾਥੀ ਜਿਹੜੇ ਉਹ ਇਸ ਵੇਲੇ ਉਹ ਤੋਂ ਨਿਰਾਸ਼ ਹੈ। ਇਸੇ ਤਰ੍ਹਾਂ Punjab ਸਰਕਾਰ ਦੇ ਵਿਰੁੱਧ ਵੀ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਮਾਨ ਸਰਕਾਰ ਜਿਹੜੀ ਹੈ ਇਹ ਪਿਛਲੀਆਂ ਸਰਕਾਰਾਂ ਨਾਲੋਂ ਵੀ ਮਾੜੀ ਸਾਬਤ ਹੋ ਰਹੀ ਹੈ। ਜਿਹੜੇ ਕ- ਕੱਚੇ ਮੁਲਾਜ਼ਮ ਪੱਕੇ ਕਰਨ ਦਾ ਜਿਹੜਾ ਇਹ ਇਸ ਵੇਲੇ ਪੂਰਾ ਰੌਲਾ ਪਾਇਆ ਵਾ, ਉਹ ਕੋਈ ਵੀ ਮਾਮਲਾ ਅਜੇ ਤੱਕ ਇਹਨਾਂ ਨੇ ਹੱਲ ਨਹੀਂ ਕੀਤਾ। ਪੈਨਸ਼ਨਾਂ ਦਾ ਜਿਹੜਾ Punjab ਦੀ ਜਿਹੜੀ ਵੇਜ ਫਾਰਮੂਲੇਸ਼ਨ ਕਮੇਟੀ ਹੈ, ਉਹਨਾਂ ਨੇ ਦੋ ਉਣਾਹਠ ਦੇ ਨਾਲ ਗੁਣਾਂਕ ਦੇਣ ਦਾ ਫੈਸਲਾ ਕੀਤਾ ਸੀ। ਪਿਛਲੀ ਕੈਬਨਿਟ ਨੇ ਫੈਸਲਾ ਵੀ ਕਰ ਦਿੱਤਾ ਸੀ ਕਿ ਦੋ ਉਣਾਹਠ ਦੇਵਾਂਗੇ, ਲੇਕਿਨ ਇਹਨਾਂ ਨੇ ਹੁਣ ਤੱਕ ਜਿਹੜਾ ਉਹ ਲਾਗੂ ਨਹੀਂ ਕੀਤਾ। ਇਸ ਕਰਕੇ ਲੜਾਈ ਸਾਡੀ ਦੋ ਪਾਸੇ ਹੈ, ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਤੇ Punjab ਸਰਕਾਰ ਦੇ ਵਿਰੁੱਧ। Punjab ਸਰਕਾਰ ਦੇ ਵਿਰੁੱਧ ਅਸੀਂ ਆਉਣ ਵਾਲੇ ਸਮੇਂ ਦੌਰਾਨ ਬਹੁਤ ਤਿੱਖਾ ਸੰਘਰਸ਼ ਕ- ਕਰਨ ਜਾ ਰਹੇ ਹਾਂ। ਸੋ ਜੇ ਇਹ ਮਾਮਲੇ ਹੱਲ ਨਾ ਹੋਏ ਤਾਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਖਾਸ ਕਰ ਅਸੀਂ ਸਿੱਧੀ ਲੜਾਈ ਜਿਹੜੀ ਆ ਉਹ ਦੇ ਰਹੇ ਹਾਂ। ਅੱਜ ਦੀ ਮੀਟਿੰਗ 'ਚ ਅਸੀਂ ਫੈਸਲੇ ਕਰਾਂਗੇ ਤੇ Punjab ਸਰਕਾਰ ਦੇ ਸੰਬੰਧ ਵਿੱਚ ਵੀ ਅਸੀਂ ਵੀਹ ਅੱਠ ਨੂੰ ਜਲੰਧਰ ਕਨਵੈਨਸ਼ਨ ਜਿਹੜੀ ਆ ਉਹ ਕਰ ਰਹੇ ਹਾਂ ਸਾਰੇ Punjab ਦੇ ਸਾਂਝੇ ਮੁਲਾਜ਼ਮਾਂ ਦੀ। ਉਹਦੇ ਵਿੱਚ ਅਸੀਂ ਅਗਲੀ ਐਜੀਟੇਸ਼ਨ ਜਿਹੜੀ, ਅਗਲਾ ਸੰਘਰਸ਼ ਜਿਹੜਾ ਉਹ ਦੇਵਾਂਗੇ।
ਇੱਕ ਸਰਕਾਰ ਨੇ ਦੋ ਸੌ ਰੁਪਏ ਕੱਟਣ ਦਾ ਪੈਨਸ਼ਨ ਦੇ ਵਿੱਚ ਉਹ ਆਰਡੀਨੈਂਸ ਲਿਆਂਦਾ ਸੀ, ਇੱਕ ਕਾਨੂੰਨ ਪਾਸ ਕੀਤਾ ਜੀ, ਕਿਵੇਂ ਦੇਖਦੇ ਹੋ ਕਾਨੂੰਨ ਨੂੰ?
ਇਹ ਬਿਲਕੁਲ ਗਲਤ ਕੀਤਾ ਹੈ। ਚਾਹੇ ਉਹ Congress ਪਾਰਟੀ ਦੇ ਵੇਲੇ ਮਨਪ੍ਰੀਤ ਬਾਦਲ ਨੇ ਦੋ ਸੌ ਰੁਪਈਆ ਜਿਹੜਾ ਹੈ ਸਾਡੇ 'ਤੇ ਜਈਆ ਟੈਕਸ ਜਿਹੜਾ ਉਹ ਲਾਇਆ ਸੀ, ਲੇਕਿਨ ਇਹ ਸਰਕਾਰ ਨੇ ਹੁਣ ਜਿਹੜਾ ਉਹ ਪੈਨਸ਼ਨਾਂ 'ਤੇ ਵੀ ਲਾਗੂ ਕਰ ਦਿੱਤਾ। ਇੱਕ ਪਾਸੇ ਤਾਂ ਇਹ ਸਰਕਾਰ ਕਹਿ ਰਹੀ ਹੈ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਪਰ ਦੂਸਰੇ ਪਾਸੇ ਜਿਹੜੀ ਇਹ ਸਰਕਾਰ ਹੈ ਪੈਨਸ਼ਨਾਂ ਦੇ ਉੱਤੇ ਵੀ ਜਿਹੜੇ ਤਕਰੀਬਨ ਨੱਬੇ ਨੱਬੇ ਸਾਲ ਦੇ ਵੀ ਹੈ, ਉਹਨਾਂ ਤੋਂ ਦੋ ਸੌ ਰੁਪਈਆ ਜਿਹੜਾ ਉਹ ਘਟੀਆ ਢੰਗ ਨਾਲ ਜਿਹੜੀ ਉਹ ਕੱਟਣ ਜਾ ਰਹੀ ਹੈ। ਸੋ ਅਸੀਂ ਇਹਦਾ ਟੋਟਲ ਵਿਰੋਧ ਕਰਾਂਗੇ। ਆਉਣ ਵਾਲੇ ਸਮੇਂ ਦੌਰਾਨ ਜੋ ਵੀ ਸਾਡਾ ਸੰਘਰਸ਼ Punjab ਦਾ ਸਾਂਝਾ ਫਰੰਟ ਹੈ ਜਿਹੜਾ ਉਹ ਉਲੀਕੇਗਾ, ਉਹਦੇ 'ਚ Punjab ਦੀ ਜਿਹੜੀ ਪਾਵਰਕਾਮ ਪੈਨਸ਼ਨ ਯੂਨੀਅਨ ਹੈ ਪੂਰੇ ਜ਼ੋਰ ਨਾਲ ਹਿੱਸਾ।